ਹਾਂ ਮਕੰਦ, ਮੈਂ ਹੋਰ ਸੁਣੀ ਆ ਗੱਲ ਯਾਰ, ਆ ਤੇਰੇ ਵਾਲੀ ਜਿਹੜੀ ਤੂੰ ਕਹਿੰਦਾ ਸੂਪੀ ਕੇ ਆਕੇ ਭਾਈ ਉਹਦਾ ਜਦੋਂ ਬਿੱਲ ਇਕੱਠਾ ਹੋ ਗਿਆ, ਮੀਟਰ ਪੱਟਣ ਆਏ ਤੇ ਉਹਦਾ ਮੀਟਰ ਹੀ ਗੁਰਦਿਆਲ ਦੇ ਨਾਂ ਤੇ ਨਿਕਲਿਆ ਹੋਏ।
ਹੈਂ? ਕਿਹੜੀ? ਹਾਂ। ਅੱਛਾ। ਅੱਛਾ ਜੀ।
ਕਿਹਦੇ ਓਏ?
ਹੋਰ ਤੇਰੇ ਨਾਂ ਤੇ ਜਿਹੜਾ ਸੂਪੀ ਕੇ ਲੱਗਿਆ।
ਕਿਉਂ ਗੱਪ ਮਾਰੀ ਨਾ ਕੁੜੀ ਚੋਦਾ, ਜੇ ਤੂੰ ਚਾਗਲਾ ਮੈਂ ਤਾਂ ਨਹੀਂ ਹੈਗਾ।
ਐਵੇਂ ਬਿੱਲ ਭਰਨ ਵੇਲੇ ਇਹਨਾਂ ਦੇ ਘਰੇ ਜਈ ਆ ਗਿਆ ਭਾਈ, ਇਹਨਾਂ ਦੇ ਕਲੇਸ਼ ਪੈ ਗਿਆ।
ਹਾਂ।
ਇਹਨੂੰ ਕਹਿੰਦੇ ਵੀ ਮੀਟਰ ਫਲਾਨੀ ਥਾਂ ਚੱਲਦਾ ਤੇਰਾ।
ਅੱਛਾ।
ਘਰੇ ਬੁੜੀਆਂ ਨੂੰ ਪਤਾ ਲੱਗਾ, ਜੁੰਡੇ ਪੱਟ ਬੁਰੇ ਹਾਲ।
ਅੱਛਾ ਜੀ।
ਉਹਦਾ ਕੰਜਰ ਸਾਡੇ ਪੁਰਾਣਾ ਬਿੱਲ ਰਹਿੰਦਾ ਸੀ ਮੀਟਰ ਦਾ।
ਐਵੇਂ ਹੀ ਰਹਿੰਦਾ ਸੀ।
ਲੈ ਤੈਨੂੰ ਕਿਹੜਾ ਕੰਜਰ ਕਹਿੰਦਾ?
ਪਤਾ ਹੀ ਲੱਗੀ ਜਾਂਦਾ ਜਦੋਂ।
ਇਹਨੇ ਭਾਈ ਕੀ ਕਰਿਆ, ਕਈ ਸਾਲਾਂ ਦੀ ਗੱਲ ਹੈ, ਖਾਣੀ ਪਰਾਰ ਦੀ ਗੱਲ ਹੈ, ਕੋਈ ਤੂੰ ਪਹਿਲਾਂ ਦੀ।
ਹੂੰ।
ਅੱਛਾ।
ਇਹਨੇ ਭਾਈ ਕੱਟੀ ਦੇਤੀ ਧਾਰੇ ਤੇ ਘਰੇ, ਕਹਿੰਦਾ ਧਾਰੇ ਤੇ ਦਿੱਤੀ ਆ, ਦਿੱਤੀ ਊਂ ਸੀ।
ਅੱਛਾ। ਅੱਛਾ।
ਉਹ ਜਦੋਂ ਭਾਈ ਮੈਂ ਬਾਵਾ ਹੋਈ ਦੋ ਸਾਲਾਂ ਬਾਅਦ ਸੂਪੀ ਪਿੱਛੇ ਹੀ ਤੇ ਇਹਨੂੰ ਕਹਦੇ ਵੀ ਮੈਂ ਸੂਪੀ ਘਰੋਂ ਬੁੜੀਆਂ ਕਹਿਣ ਲੱਗੀਆਂ ਗੁਰਦਿਆਲੀਏ ਨੂੰ ਅੱਗੇ ਭਾਈ ਉਹਨਾਂ ਨੂੰ ਕਹਿ ਮੈਂ ਵੇਚਣਗੇ ਤੇ ਆਪਾਂ ਨੂੰ ਜਿਹੜੇ ਬਣ ਜਾ ਪੈਸੇ ਲੈ ਜਾਂ ਮੈਂ ਰੱਖ ਲਾ, ਦੁੱਧ ਪੀ ਲਾਂਗੇ।
ਹਾਂ। ਅੱਛਾ। ਹਾਂ।
ਅਗੇ ਨਾ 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 ਨਾ, ਨਿਬੜ ਗਿਆ ਸੀ, ਉਹਨਾਂ ਨੇ ਤਾਂ ਪੈਸੇ ਦੇ ਤੇ ਜੀ ਫਲਾਨਾ ਕਰਤਾ ਜੀ, ਗੱਲ ਜੀ ਨਾ ਆਵੇ ਭਰਾਵਾ।
ਅੱਛਾ।
ਮੁੰਡੇ ਨੇ ਖਿੱਚਿਆ ਕੰਧਾਲਾ, ਤਿੰਨ ਦਿਨ ਖੇਤ ਹੀ ਪਿਆ ਰਿਹਾ।
ਅੱਛਾ, ਹਾਂ ਗੁਰਦਿਆਲ ਓਏ।
ਹਾਂ
ਓਏ ਉਹ ਤਾਂ ਰਾਖੀ ਸੀ ਮੈਂ ਇਹਦੀ ਕਣਕ ਦੀ,
ਕਾਹਦੀ ਕਣਕ ਦੀ? ਕਣਕ ਸਿੱਧੀ ਮੰਡੀ ਚ ਲੈ ਜਾਏਗਾ, ਪਿੜ ਲਾਇਆ ਸੀ।
ਉਹਦੇ ਟਰਾਲੀ ਮਿਲੀ ਨਹੀਂ ਸਾਨੂੰ, ਅਸੀਂ ਖੇਤ ਲਾ ਲਈ।
ਨਾ ਝੋਟੀ ਭਲਾ ਤੇ ਸੱਚੂਆਂ ਧਾਰੇ ਤੇ ਦਿੱਤੀ ਸੀ ਓਏ,
ਉਹ ਕਾਂ ਨੂੰ ਧਾਰੇ ਤੇ ਦਿੱਤੀ ਸੀ ਯਾਰ,
ਫੇਰ ਦੂਜੇ ਲੋਟ ਦਿੱਤੀ ਸੀ ਊਂ ਵੰਡ ਮਰਾਈ ਚ।
ਐਵੇਂ ਮਰੀ ਜਾਂਦਾ। ਕਿਹੜਾ ਕੰਜਰ ਕਹਿੰਦਾ ਤੈਨੂੰ ਯਾਰ
ਹਾਂ, ਵੰਡ ਕਸਾਈ ਦਿੱਤੀ ਸੀ ਉਹਨਾਂ ਨੂੰ, ਉਹ ਅਗਲੇ ਕਿਉਂ ਮੋੜਦੇ ਆ?
ਦਿੱਤੀ ਸੀ?
ਹਾਂ, ਆਹ ਕੰਮ ਹੈ ਇਹਦੇ ਕੋਲੇ।
ਹੂੰ
ਹਾਂ ਤੇ ਤੂੰ ਕੰਜਰ ਦਾ ਬੱਕਰੀ ਖਲਾਤੀ ਸੀ
ਪਤਾ ਹੀ ਕਿਹੜੀ ਬੱਕ
ਮੈਂ ਕਿਹੜੀ ਬੱਕਰੀ ਖਿਲਾਤੀ ਐ ਤੁਹਾਨੂੰ ਕੋਈ ਗੱਲਾਂ ਬਣਾਈ ਚੱਲ।
ਉਹ ਡੱਬੀ ਜੀ। ਹਾਂ ਬਣਾਈ ਜਾਵੇ ਗੱਲਾਂ, ਬਸ ਰਹਿਣ ਦਿਆ ਕਰੋ।
ਬੱਕ ਬੱਕਰੀ ਕਿਹੜੀ ਖਲਾਤੀ?
ਓਏ ਉਹ ਤਾਂ ਦਿੱਤੀ ਸੀਗੀ ਯਾਰ ਜੰਗੋ ਕਹਿ ਨੂੰ, ਉਹਦਾ ਜੰਗੋ ਦੇ ਪੋਤੇ ਦੇ ਛਿੱਲ ਘਟ ਗਈ।
ਹਾਂ
ਅੱਛਾ
ਹਾਂ
ਉਹ ਕਹਿੰਦੇ ਵੀ ਹਾਂ ਦੁੱਧ ਪੀਣ ਨੂੰ, ਮੈਨੂੰ ਕਹਿੰਦੇ ਤਾਇਆ ਕਿ ਬੱਕਰੀ ਮੈਂ ਅਛਰਾ ਲੈ ਜਾ ਆਪਾਂ ਕੀ।
ਅੱਛਾ, ਦੁੱਧ ਪੀਣ ਵਾਸਤੇ ਲੈ ਜਾ। ਹਾਂ, ਦੇਣੀ ਪੈਂਦੀ ਜਦੋਂ ਮੋਹ ਪਿਆਰ ਹੈ।
ਹਾਂ
ਹਾਂ, ਜਿੱਥੇ ਕੋਈ ਬੈਠਣ ਉੱਠਣੀ ਹੋਵੇ।
ਜਿੱਥੇ ਕੋਈ ਮੋਹ ਮਲਾ ਜਾ। ਤੇ ਉਹ ਪਰਸੋਂ ਚੌਥੇ ਬੰਨ ਕੇ ਕਹਿੰਦੇ ਤਾਇਆ ਮੁੰਡਾ ਠੀਕ ਆ। ਮੈਂ ਭਾਈ ਕੋਈ ਨੀ ਲੋੜ ਆ ਹੋਰ ਰੱਖ ਲਓ,
ਹਾਂ, ਹੁਣ
ਇਹ ਐ ਮੈਂ ਕਹਿੰਦਾ
ਆਪਾਂ ਇਹਦੇ ਵਰਗੇ ਥੋੜੀ ਆ।
ਹਾਂ,
ਇਹ ਜਾਂਦਾ ਹੀ ਲਿਹਾਜ਼ ਵਾਲੇ ਥਾਂ ਗਾ,
ਕਿਹੜੀ ਲਿਆ ਯਾਰ?
ਜਿੱਥੇ ਜ਼ਿਆਦੇ ਲਿਹਾਜ਼ ਪਾਵੇ ਬਸ ਉੱਥੇ ਇਹ ਬਾਹਰ ਕਰ ਦਿੰਦਾ।
ਨਾ ਨਾ, ਇਹ ਜਿਹਾ ਤਾਂ ਬੰਦਾ ਹੀ ਨਹੀਂ ਹੈ ਤੇਰੇ ਵਰਗਾ, ਹੁਣ ਹੈ ਹੀ ਨਹੀਂ, ਆ ਇੱਜ਼ਤ ਵਾਲਾ ਬੰਦਾ ਯਾਰ।
ਬੰਦਾ ਕਾਹਨੂੰ ਨਹੀਂ ਹੈਗਾ। ਹਾਂ ਹਾਂ ਮੈਂ ਚਾਰੇ ਕੰਨੀਆਂ ਤੋਂ ਸਹੀ ਆ ਬਈ, ਮੇਰੇ ਵਰਗਾ ਤਾਂ ਕਾਹਨੂੰ ਇਹ
ਪਤਾ ਹੀ ਆ, ਪਤਾ ਹੀ ਆ।
ਤੇ ਮੇਰਾ ਕੀ ਤੂੰ ਹੱਥ ਨਾਲ ਫੜ ਕੇ ਪਵਾਇਆ ਕਿਸੇ ਦੇ?
ਹਾਂ,
ਕੁੜੀ ਚੋਦੇ ਹੱਥ ਨਾਲੋਂ ਘੱਟ ਆ ਓਏ, ਤੈਨੂੰ ਮੂੰਹ ਲਾਉਂਦਾ ਨੀਗਾ।
ਹਾਂ ਮਾਰੀ ਜੰਨਾ
ਹਾਂ ਲਾਉਂਦਾ।
ਮੂੰਹ ਲਾ ਕੇ ਕੀ ਕਰਦਾ ਸੀ?
ਹਾਂ,
ਥਰਮਾਮੀਟਰ ਹੀ ਲਾਉਂਦੇ, ਮੂੰਹ ਲਾਉਂਦੇ ਹੀ ਨਹੀਂ। ਹਾਂ,
ਪਰਸੋਂ ਮਿੱਠੂ ਕੇ ਪਾ ਗਿਆ, ਪਤਾ ਨਹੀਂ ਟਰਾਲੀ ਪੁੱਛਣਾ।
ਅੱਛਾ
ਮਿੱਠੂ ਕਾ ਮੁੰਡਾ ਬੋਲਦਾ, ਕਹਿੰਦਾ ਬਾਬਾ ਇੱਥੇ ਖੜ ਜਾ, ਮੈਂ ਆਉਣਾਗਾ।
ਅੱਛਾ ਜੀ, ਇੱਜ਼ਤ ਕੰਜਰ ਦਾ ਤਾਂ
ਆਹ ਇੱਜ਼ਤ ਹੈ ਇਹਦੀ।
ਓਏ ਉਹ ਤਾਂ ਉਹਦੀ ਬੇਬੇ ਨਹਾਈ ਜਾਂਦੀ ਸੀ ਪੀਟੂ ਦੀ ਯਾਰ,
ਹਾਂ, ਅਗਲੇ ਦਾ ਸੌ
ਨਹਾਈ ਜਾਂਦੀ ਸੀ।
ਸੌ ਪਰਦਾ ਉਹਨਾਂ ਨੇ ਨਹਾਉਣਾ ਸੀ, ਮੰਜਾ ਟੇਢਾ ਕਰ ਰੱਖਿਆ ਸੀ।
ਪਰਦਾ ਹੁੰਦਾ ਜੀ। ਹਾਂ ਸਹੀ ਗੱਲ।
ਹੁਣ ਉੱਤੇ ਵਗ ਗਏ ਜਦ ਤਾਂ ਮੈਂ ਮਰੀ ਜਾਂਦਾ।
ਉਹ ਮਰੀ ਜਾਂਦਾ।
ਮੈਂ ਉੱਥੇ ਨੰਗਾ
ਇਹ ਤਾਂ ਕੰਜਰ ਦਾ ਸਰਬਸੰਮਤੀ ਨਾਲ ਸਰਪੰਚ ਬਣਨ ਨੂੰ ਫਿਰਦਾ।
ਆ ਇਹ ਗੱਲਾਂ ਹੋਰ ਹੀ
ਆ, ਸਰਪੰਚ
ਇਹ ਹੋਰ ਮਨ
ਮਰੀ ਜਾਂਦਾ।
ਦੂਜਾ ਬਣ ਜੂ।
ਕਿਹੜਾ ਬਣ ਜੂ?
ਉਹ ਜਿਹੜਾ ਆਮ ਕਹਿੰਦੇ ਹੁੰਦੇ ਆ, ਸਰਪੰਚ ਸਾਹਿਬ ਹੋਰ ਸਰਪੰਚ ਸਾਹਿਬ, ਉਹ ਸਰਪੰਚ ਬਣਨ ਨੂੰ ਫਿਰਦਾ ਏ।
ਨਾ ਨਾ ਸਰਪੰਚ ਬਣੂ ਲਾਜ਼ਮੀ ਜੇ ਖੜਾ ਹੋ ਜਾਏ।
ਹਾਂ ਹਾਂ, ਕੀ ਅੰਤ ਆ।
ਤੇਰਾ ਖੜਾ ਹੋ ਗਿਆ, ਮੈਂ ਦੇਖਦਾ ਨਹੀਂ। ਹਾਂ,
ਦੇਖਦਾ ਵੋਟਾਂ ਬਾਹਲੀਆਂ ਮਗਰ
ਹੂੰ।
ਬਾਲੀ ਬਾਲੀ
ਇੱਕ ਘਰ ਦੀ ਪਈ ਉਹੀ ਬਹੁਤਾ।
ਗੁਰਦਿਆਲ ਵਾਂਗੂ ਥੋੜਾ।
ਇਹਦੀ ਕੌਣ ਬੁੰਡ ਮਾਰਦਾ, ਬੰਬਲ ਨਹੀਂ ਬਣਾਉਂਦਾ ਕੋਈ ਯਾਰ।
ਹਾਂ ਬੰਪਰ ਤੇਰਾ
ਕੌਣ? ਮੈਨੂੰ ਪਿਛਲੇ ਨੰਬਰਦਾਰ ਬਣਾਉਂਦੇ ਸੀਗੇ ਪੰਦਰਾਂ ਪਿੰਡਾਂ ਦਾ।
ਜੋ ਲੌੜਾ ਬਣਾਉਂਦੇ ਸੀ, ਪਤਾ ਹੀ ਹੈ ਪੰਦਰਾਂ ਪਿੰਡ।
ਆਹ ਪੰਦਰਾਂ ਪਿੰਡਾਂ 'ਚ ਤਾਂ ਤੂੰ ਨਾਂ ਨਹੀਂ ਜਾਣਦਾ ਹੋਣਾ
ਲੈ
ਹਾਂ ਨਾ ਨਹੀਂ ਜਾਣਦਾ।
ਕੰਜਰ ਦਿਆ।
ਨੌ ਨਹੀਂ, ਮੈਂ ਕੀ ਕਰਨਾ ਨੌ ਜਾਣ ਕੇ, ਜੇ ਮੈਨੂੰ ਬਣਾਉਂਦੇ ਸੀਗੇ ਘਰੇ।
ਤੈਨੂੰ ਤਾਂ ਕੰਜਰ ਦਾ ਘਰ ਦਾ ਨਾ ਬਣਾਉਣਾ ਉਹ ਕਬੀਲਦਾਰ।
ਦੋ ਵਾਰੀ ਮੈਂ ਪੰਚਾਇਤਾਂ ਮੋੜ ਗਿਆ, ਮੈਂ ਕਿਹਾ ਨਾ ਭਾਈ ਮੇਰਾ ਟਾਈਮ ਨਹੀਂ ਹੈਗਾ।
ਆਹੋ ਆਹੋ, ਹਾਂ ਬਾਹਲਾ ਕਬੀਲਦਾਰ ਹੈ ਉਧਰ, ਫਿਰ ਤੂੜੀ ਤਾੜੀ ਦਾ ਹੈ ਨਾ, ਫਿਰ ਹਿਸਾਬ ਕਿਤਾਬ ਕਰਨਾ ਪੈਂਦਾ।
ਹੂੰ
ਸਾਰੀ ਮੇਰੇ ਤੇ ਹੀ ਆ ਨਿਗਾਹਬਾਨੀ ਰੱਖਣੀ ਘਰ ਦੀ, ਹੋਰ ਕਬੀਲਦਾਰੀ।
ਮੈਨੂੰ ਲੱਗਦਾ ਟਰਾਲੀ ਨਾ ਸਿਰ ਤੇ ਆਇਆ ਹੋਵੇ ਐਕਟੀ ਬਈ ਹੈ ਚੰਦ ਹੈ।
ਕੋਈ ਤਵਾਰੀ ਨਹੀਂ ਭਰਾਵਾ, ਸਭੋ ਸੱਚ ਆ।
ਹਾਂ
ਛੋਡੇ ਵਰਗਾ ਵੀ ਮੁੰਡੇ ਖੋਹ ਲੈਣਗੇ ਕਬੀਲਦਾਰੀਆਂ।
ਮੈਂ ਸੁਣਿਆ ਸੀ ਪਰਸੋਂ ਮੂੰਹ ਨੇਰੇ ਜੇ ਰੌਲਾ ਜਿਹਾ ਪਈ ਜਾਂਦਾ ਸੀ, ਅੱਗੇ ਪਿਛਲੇ ਗੇੜੇ ਖਾਣੀ ਬਣੀਆਂ ਤੇਈ ਟਰਾਲੀਆਂ
ਹੂੰ
ਹੂੰ,
ਅੱਛਾ
ਨਹੀਂ ਵਾਲੇ ਚੋਂ,
ਤੇਈ ਤੇਈ
ਅੱਛਾ
ਐਤਕੀ ਗੁਰਦਿਆਲ ਨੂੰ ਪੁੰਡਾ ਪਵਾ ਕੇ ਬਾਪੂ ਐਤਕੀ ਸਤਾਰਾਂ ਹੀ ਰਹਿ ਗਈਆਂ।
ਅੱਛਾ।
ਮੈਂ ਕਿਹਾ ਰਹਿ ਤਾਂ ਕਿਉਂ ਗਈਆਂ, ਸਿੱਟੀਆਂ ਲੋਕਾਂ ਨੇ,
ਹਾਂ ਸਿੱਟੀਆਂ
ਨਾ ਤਾਂ ਉਹਦਾ ਮਕਾਨ ਤੇ ਕਣਕ ਡਾਊਨ ਸੀ ਥੋੜੀ ਜਿਹੀ, ਘੱਟ ਬਣੀ ਉੱਥੋਂ।
ਹੋਰ ਕੋਈ ਤਾਹਾਂ ਉੱਡ ਗਈ।
ਘੱਟ ਕਿਉਂ ਬਣੀਆਂ? ਤਿੰਨ ਤਿੰਨ ਟਰਾਲੀਆਂ ਬਣੀਆਂ ਕਿੱਲੇ ਚੋਂ।
ਇੱਕ ਵਾਰ ਟਰਾਲੀ ਵੱਡੀ ਸੀ, ਗਿਆਰਾਂ ਫੁੱਟੀ ਸੀ, ਪਿਛਲੇ ਗੇੜੇ ਛੋਟੀ ਸੀਗੀ।
ਆ ਲੌੜਾ ਸੀ।
ਤੇਰੇ ਵੇਲੇ ਵੱਡੀ ਆ ਗਈ, ਲੋਕਾਂ ਵੇਲੇ ਨਹੀਂ ਹੈ।
ਲੈ ਵੱਡੀ ਤਾਂ ਹੁਣ ਫਿਰ ਘੱਟ ਹੀ ਬਣਨੀਆਂ ਵੱਡੀਆਂ ਤਾਂ।
ਚਲੋ ਅਸੀਂ ਤਾਂ ਕੀ ਲੈਣਾ, ਆਪੇ ਹੀ ਪਤਾ ਲੱਗ ਜੇ ਅਗਲੇ ਨੇ ਨੰਗਾ ਦਵਲਿਆ ਗਲੀ ਚ ਕਿ ਨਹੀਂ।
ਹਾਂ
ਹਾਂ, ਉਹ ਤੇ ਤੂੰ ਨਾ ਜਾਈ ਛਡਾਉਣ, ਤੈਨੂੰ ਕੀ ਮੈਂ ਆ ਦਾਂਗਾ।
ਅਸੀਂ ਕੀ ਬੁੰਡ ਮਾਰਦੇ ਹਾਂ ਛਡਾਉਣ ਦੀ, ਅਸੀਂ ਕੀ ਲੈਣਾ, ਅਸੀਂ ਕਿਉਂ ਛਡਾਉਂਦੇ ਆ ਇਹੋ ਜਿਹੇ ਬੰਦੇ ਨੂੰ?
ਹਾਂ
ਸਹੀ ਗੱਲ,
ਨਾ ਛਡਾਉਣ।
ਕੋਈ ਆਣੇ ਜਿੱਤ ਵਾਲੇ ਬੰਦੇ ਮਗਰ ਜਾਵਾਂਗੇ।
ਉਹੀ ਤਾਂ ਗੱਲ ਹੈ ਯਾਰ।
ਚੰਗਾ ਕੋਈ ਕੰਮ ਕਰ ਲਿਆ ਕਰੋ ਸਾਰਾ ਦਿਨ ਇੱਥੇ।
ਅਸੀਂ ਤਾਂ ਕਰਦੇ ਆਪ ਦਾ, ਦੇਖ ਮੂੰਗੀ ਬੀਜ ਰੱਖੀ ਛੇ ਕਿੱਲੇ,
ਕੱਢ ਤੇ ਮੁੰਡਿਆਂ ਨੇ ਘਰੋਂ ਕੇ ਵਗ ਜਾਓ ਉੱਥੇ।
ਸਾਡੇ ਮੂੰਗੀ ਅੱਠ ਕਿੱਲਿਆਂ ਚੋਂ ਦੋ ਦੋ ਉਂਗਲਾਂ ਹੋ ਰਹੀ ਹੈ ਮੂੰਗੀ,
ਰਾਤ ਨੂੰ ਕੰਜੇ ਦੇ ਖਿੱਚ ਕੇ ਤਾਂ ਨਹੀਂ ਵਧਾ ਦਿੰਦੇ।
ਐਵੇਂ ਵਧਾ ਰਹੇ ਬੀਜੀ ਕਿੱਥੀ ਵਾਲੀ ਆ।
ਹਾਂ ਬੀਜੀ ਆ ਬੀਜੀ।
ਤੇਰੇ ਵਾਂਗੂ ਆਲਸੀ ਥੋੜ੍ਹੇ ਅਸੀਂ।
ਮਦ
ਭੈਣ ਦੇ ਲੰਨ ਨੇ ਕਦੇ ਧਨੀਏ ਦੀ ਮੁੱਠੀ ਨਹੀਂ ਹੋਈ ਖੇਤ ਦੇ।
ਹਾਂ
ਵਾਧੂ ਸਬਜ਼ੀ ਹੁੰਦੀ ਆ ਮੇਰੇ ਯਾਰ, ਹੁੰਦੀ ਕਿਉਂ ਨੀ? ਐਤਕੀ ਧਨੀਆ ਬੀਜਿਆ ਨਹੀਂ, ਉਹ ਬੀਜਿਆ ਸੀ, ਉਹ ਮੁੰਡੇ ਨੇ ਪਾਣੀ ਤੋੜਤਾ, ਮੱਚ ਗਿਆ ਭੈਣ ਦਾ ਖਸਮ।
ਨਾ ਹੁੰਦੀ ਆ। ਆ ਕੰਮਾਂ ਵਾਲੀਆਂ ਮੁੰਡਾ ਨਾ ਤੋੜਦਾ, ਤੂੰ ਤੋੜ ਦਿੰਦਾ।
ਹਾਂ, ਤੇਰੇ ਵਰਗਿਆਂ ਸਾਗ ਨੂੰ ਤਾਂ ਸਾਡੀ ਜਬਕਦਾ ਪਿਆ ਸਾਰਾ ਸਿਆਲਾ
ਆ ਮੈਂ ਬੁੰਡ ਮਾਰਦਾ ਸਾਗ ਦੀ, ਸਾਡੇ ਦਾ ਗੋਭੀ ਸਰੋਂ ਸੀ ਦੋ ਕਨਾਲਾਂ,
ਮਾਰਦਾ।
ਹਾਂ
ਤੇ ਫਿਰ ਸਰੋਂ ਦੂਜੀ ਬੀਜ ਲੈਂਦਾ ਨਾ।
ਦੂਜੀ ਸੀਗੀ ਗਾਹਾਂ ਵਾਲੇ ਖੇਤ।
ਅਗੇ ਨਾ ਬਾਈ ਗੁਰਦਿਆਲ ਅੱਗੇ ਥੋੜੇ ਦੇਸੀ ਸਰੋਂ ਆ, ਇਹਦਾ ਸਾਗ ਸਵਾਦ ਬਣਦਾ, ਸਵਾਦ ਆਪੇ ਬਣਦਾ, ਮੈਂ
ਪੱਠਿਆਂ ਦਾ
ਤੇ ਆਪ ਸਾਰਾ ਦਿਨ ਹੀ ਜਾੜਾ ਕਰੀ ਜਾਂਦੇ, ਆਪ ਦੇ ਬੜੀ ਦੁੱਖ ਲੱਗਦਾ।
ਬੀਜਣਾ ਨਹੀਂ ਕਰਨਾ ਨਹੀਂ। ਮੈਂ ਯਾਰਾ ਤੇਰੇ ਕੀ ਕਰਤਾ,
ਉਹੀ ਤਾਂ ਗੱਲ ਹੈ।
ਕਦੇ ਮੂਲੀਆਂ ਨੂੰ ਆ, ਕਦੇ ਗਾਜਰਾਂ ਨੂੰ ਬੋਰੀ ਬੁੰਡ ਮਗਰ ਲਾਈ ਫਿਰਦਾ ਉਹਨਾਂ।
ਲਾਈ ਫਿਰਦਾ। ਇੱਕ ਦਿਨ ਲੈ ਕੇ ਗਏ ਸੀ,
ਪਹਿਲਾਂ ਆ ਕੇ ਗੱਲੀ ਲੱਗ ਜੂ, ਮੁੜ ਕੇ ਦਾਲ ਨੂੰ ਚੁੰਬੜੂ।
ਇਹੀ ਕੰਮ ਹੈ ਇਹਦੇ ਕੋਲੇ।
ਉਹਦੇ ਮੁੰਡੇ ਨੇ ਸਪਰੇਅ ਕਰਤੀ, ਮੈਂ ਕਿਹਾ ਚੱਲ ਉਹਨਾਂ ਦੇ ਲਿਆਉਣੇ ਆ।
ਆ ਲਿਆ ਉਹਨੇ ਸਪਰੇਅ ਕਰਤੀ ਭੈਣ ਦੀ ਫੁੱਦੀ ਨਾਲ।
ਹੁਣ ਇੱਥੇ ਟੱਟੇ ਫੜਨਾ ਹੈ, ਖੁੰਡਾ ਚੱਕੀ ਫਿਰਦਾ
ਮੈਂ ਤਾਂ ਖੇਤ ਆਇਆ ਸੀ ਗੇੜਾ ਮਾਰਨ, ਮੈਂ ਇੱਧਰ ਆ ਗਿਆ ਤੁਹਾਡਾ ਬੋਲ ਸੁਣ ਕੇ।
ਤੇ ਗੇੜਾ ਮਾਰ ਫਿਰ ਸਾਡੇ ਕੋਲੇ ਕੀ ਭਾਲਦਾ?
ਮੈਂ ਜਾਣਾ ਹੋਰ, ਮੈਂ ਤੁਹਾਡੇ ਚਾਗਲਾਂ ਕੋਲੇ ਕੀ ਕਰਨਾ।
ਚਾਹ ਦੀ ਝਾਕ ਤੇ ਆ।
ਕਿਆ ਦੀ ਹੈ
ਅੱਛਾ ਉਹਦੀ ਮਾਟੂ, ਮੈਂ ਤਾਂ ਮੈਂ ਤਾਂ ਦੁੱਧ ਪੀਣਾ ਬਾਈ, ਚਾਹ ਤਾਂ ਪੀਤੀ ਨੀ ਕਦੇ।
ਇੰਨਾ ਦੁੱਧ ਦੇਖ, ਮੂੰਹ ਦੇਖ ਦੁੱਧ ਵਾਲਾ।
ਤੇ ਲਾਲੀ ਆ ਮੂੰਹ ਤੇ ਗਿੱਠ ਗਿੱਠ।
ਆ ਪਤਾ ਹੀ ਐਨਕਾਂ ਚੋਂ ਦੀਂਦਾ, ਕੱਲੀ ਗੱਲ ਹੈ।
ਤੇ ਹੋਰ
ਹੂੰ
ਦੇਖ ਕੇ ਮੈਂ ਗੱਲਾਂ ਕਰਦਾ ਹਨਾ।
ਭੈਣ ਦਾ ਨਾ ਭੂਤ ਦੇ ਚਿੱਤਰਾਂ ਵਰਗਾ
ਹਾਂ
ਘਰੇ ਕੋਈ
ਮੂੰਹ ਹੋ ਰਿਹਾ।
ਓਏ ਆ
ਕੀ ਹਾਲ ਹੈ ਮਕੰਦਾ?
ਘਰੇ ਬਾਹਰ।
ਕਿਵੇਂ ਆ, ਕਿਵੇਂ ਮੁੰਡੇ ਓਏ?
ਠੀਕ ਹੈ, ਠੀਕ ਹੈ।
ਵਧੀਆ ਉਗਰਿਆ ਮੂੰਗੀ।
ਹਾਂ, ਉੱਗਰ ਆਈ।
ਅੱਛਾ, ਵਾਹਵਾ ਬੀਜੀ ਖੜਾ ਹੈ।
ਦੇਖ ਲੈ ਭਾਵੇਂ ਹੱਥ ਫੇਰ ਕੇ ਰੜਕਦੀ ਹੁਣ ਤੌੜਿਆਂ
ਵਾਹ ਖਾ
ਹਾਂ ਹਾਂ, ਦਿਸੀ ਜਾਂਦੀ ਆ ਵੇਖਾ।
ਚ।
ਹੂੰ ਇਹ ਤਾਂ
ਖਾਸੀ ਬੀਜੀ ਐ
ਹੂੰ
ਗਵਾਂਢੀਆਂ ਦੇ ਖੇਤ ਕਨੀ ਹੱਥ ਕਰ ਦਿੰਦੇ ਡਰਾਈਵਰ, ਆ ਵੀ ਆਪਣੀ, ਆ ਵੀ
ਆ ਐਵੇਂ ਮਾਰੀ
ਆ ਆਈ
ਆਪਣੀ ਆ।
ਜਾਂਦੇ ਆ।
ਆ ਡੱਕੀ ਅੱਗ ਸਵਾ ਦੇ।
ਆਪਣੀ ਹੈ
ਕਿਹੜੇ ਕਮਾਈ ਕਰਦੇ ਆ ਪਏ ਤਾਂ।
ਲੈ ਚੱਲ ਓਏ।
ਚਲੋ ਓਏ।
ਡਰਾਈਵਰ।